ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Jaggi khai wala ਤੇ ਇਸ ਟਾਈਮ Vinace ਸ਼ਹਿਰ ਦੇ ਵਿੱਚ Italy ਦੇ ਵਿੱਚ ਸੀਗੇ। ਤੇ ਮੈਂ ਨਾ ਪਹਿਲਾਂ ਹੀ Venice city ਆ ਜਿਹੜੀ, ਉਹ ਘੁੰਮ ਕੇ ਆਏ ਸੀਗੇ, ਜਿਹੜੀ ਪਾਣੀਆਂ ਦੇ ਵਿੱਚ ਆ। ਤੇ ਇੱਥੇ ਬਹੁਤ ਸਾਰੀ ਪੁਲਿਸ ਖੜ੍ਹੀ ਸੀ ਵੀ ਅਸੀਂ ਪੁਲਿਸ ਦੇਖ ਕੇ ਮੈਂ ਸੋਚਿਆ ਵੀ ਯਾਰ ਪੁਲਿਸ ਕਾਹਤੋਂ ਖੜ੍ਹੀ ਆ। ਤੇ ਉਹ ਚੀਜ਼ ਨੂੰ ਮੈਂ ਕਿਹਾ ਚੱਲ ਦੇਖ ਕੇ ਚੱਲਦੇ ਹਾਂ। ਜਦੋਂ ਮੈਂ ਦੇਖਿਆ ਇੱਥੇ ਬਹੁਤ ਸਾਰੇ ਨੌਜਵਾਨ ਇੱਥੋਂ ਦੇ ਜਿਹੜੇ ਉਹ ਪ੍ਰੋਟੈਸਟ ਵਗੈਰਾ ਕਰ ਰਹੇ ਸੀ, ਜਿਵੇਂ ਆਪਾਂ ਕਹਿੰਦੇ ਧਰਨਾ ਵਗੈਰਾ ਕਰ ਰਹੇ ਸੀ। ਉਹਨਾਂ ਦਾ ਧਰਨਾ ਲਾਉਣ ਦਾ ਨਹੀਂ ਮਤਲਬ ਅੱਜ ਦੇਖਣ ਦਾ ਮੌਕਾ ਮਿਲਿਆ ਵੀ ਤੁਹਾਨੂੰ ਦਿਖਾਈਏ ਵੀ ਵਿਦੇਸ਼ਾਂ ਦੇ ਵਿੱਚ ਵੀ ਧਰਨੇ ਲੱਗਦੇ ਆ, ਮੁਜ਼ਾਹਰੇ ਹੁੰਦੇ ਆ, ਵੀ ਮੁਜ਼ਾਹਰੇ ਕਰਨ ਦਾ ਕੀ ਮਤਲਬ ਮੋਟਿਵ ਹੁੰਦਾ ਜਾਂ ਕੋਈ ਪ੍ਰਬੰਧ ਹੁੰਦਾ ਜਾਂ ਕੀ ਉੱਥੇ ਲੋਕ ਕਾਸ ਲਈ ਪ੍ਰੋਗਰਾਮ ਕਰਦੇ ਆ, ਕਿਵੇਂ ਕਰਦੇ ਆ, ਕਿਵੇਂ ਧਰਨੇ ਨੂੰ ਔਰਗਨਾਈਜ਼ ਕਰਦੇ ਆ ਤੇ ਆਪਦਾ ਵਿਰੋਧ ਪ੍ਰਦਰਸ਼ਨ ਕਰਦੇ ਆ, ਉਹ ਤੁਹਾਨੂੰ ਦਿਖਾਉਣੇ ਆ। ਆਹ ਤੁਸੀਂ ਦੇਖ ਸਕਦੇ ਹੋ ਦੋਸਤੋ, ਆਹ ਬੱਸਾਂ ਆ ਰਹੀਆਂ, ਇਹਦੀ ਸਾਈਡ ਮਾਰਕੀਟ ਆ ਤੇ ਆਹ ਸਾਹਮਣੇ ਬੱਸ ਸਟੈਂਡ ਆ। ਬੱਸ ਸਟੈਂਡ ਦੇ ਉੱਪਰ ਇਹ ਲੋਕਾਂ ਦਾ ਪ੍ਰਦਰਸ਼ਨ ਆਪਦਾ ਜਾਂ ਕੋਈ ਆਪਦੀ ਐਕਟੀਵਿਟੀ, ਵਿਰੋਧ ਪ੍ਰਦਰਸ਼ਨ ਅਤੇ ਪੁਲਿਸ ਖੜ੍ਹੀ ਆ। ਕਰਨ ਦਾ ਢੰਗ ਦੇਖੋ, ਆਪਦਾ ਕੋਈ ਢੰਗ ਹੈ ਇਹਨਾਂ ਦਾ ਆਪਦਾ ਵੀ ਕਿਵੇਂ ਇਹ ਆਪਦੀ ਗੱਲ ਨੂੰ ਲੋਕਾਂ ਤੱਕ ਪ੍ਰਦਰਸ਼ਿਤ ਕਰਦੇ ਆ। ਦੋਸਤੋ, ਆਪਾਂ ਦੂਸਰੀ ਸਾਈਡ ਚੱਲੇ ਆ ਇਹਨਾਂ ਦਾ ਪ੍ਰੋਗਰਾਮ ਦੇਖ ਕੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਉਰਲੇ ਪਾਸੇ ਨੇ ਜਿਹੜੇ ਹਰੀ ਜਿਹੀ ਵਰਦੀ ਵਾਲੇ ਖੜ੍ਹੇ, ਪੁਲਿਸ ਵਾਲੇ ਖੜ੍ਹੇ ਤੇ ਦੂਸਰੀ ਸਾਈਡ ਜਾ ਰਹੇ ਆ। ਦੇਖ ਲਓ ਮੋਟੋ ਜਿਹੜੇ ਕਿ ਬੈਨਰ ਫਲੈਕਸੀਆਂ ਹੱਥੀਂ ਲਿਖ ਕੇ ਲੈ ਕੇ ਆਉਂਦੇ ਆ ਇਹ, ਉਹਦੇ 'ਤੇ ਡਾਇਗਰਾਮ, ਉਹਦੇ ਉੱਪਰ ਕੋਈ ਵੀ ਨਾ ਆਰਟ ਵਗੈਰਾ ਆਪਦੇ ਹੱਥੀਂ ਕਰਦੇ ਆ। ਇਹ ਜਿਹੜੇ ਨੌਜਵਾਨ ਆ ਇਸ ਤਰ੍ਹਾਂ ਦਾ ਪ੍ਰਦਰਸ਼ਨ ਕਰਦੇ ਆ ਵੀ ਵਿਲੱਖਣ ਹੀ ਹੁੰਦਾ ਗਾ। ਤੇ ਸਾਊਂਡ ਵਗੈਰਾ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਆਪਦੇ ਫਲੈਗ ਵਗੈਰਾ ਸਾਰੇ ਹੈਗੇ ਆ। ਤੇ ਉਹ ਆਪਦੇ ਜਿੰਨੇ ਵੀ ਬਜ਼ੁਰਗ, ਬਹੁਤ ਵੱਡੀ ਗਿਣਤੀ ਵਿੱਚ ਇਹ ਪ੍ਰਦਰਸ਼ਨਾਂ ਦੇ ਵਿੱਚ ਬਜ਼ੁਰਗ ਹੁੰਦੇ ਆ ਤੇ ਬੱਚੇ ਹੁੰਦੇ, ਤੇ ਜਿਹੜੇ ਕਾਰੋਬਾਰ ਵਾਲੇ ਹੁੰਦੇ ਆ ਉਹ ਆਪਦੇ ਕੰਮਾਂ ਕਾਰਾਂ 'ਤੇ ਗਏ ਹੁੰਦੇ, ਜਿਨ੍ਹਾਂ ਨੂੰ ਪਤਾ ਹੁੰਦਾ ਵੀ ਇਹ ਸਾਡੇ ਖਿਲਾਫ ਹੈਗਾ ਕੋਈ ਲਾਅ ਆ ਜਾਂ ਕਾਨੂੰਨ ਆ, ਉਹਦੇ ਖਿਲਾਫ ਇੱਥੋਂ ਦੇ ਨੌਜਵਾਨ ਸੜਕਾਂ 'ਤੇ ਆਉਂਦੇ ਆ। ਇਹ ਤਰਾਸਦੀ ਆ ਵੀ ਪੰਜਾਬ ਦੇ ਵਿੱਚ ਜਾਂ ਕਹਿ ਦਈਏ ਇੰਡੀਆ ਦੇ ਵਿੱਚ ਨੌਜਵਾਨ ਬਹੁਤ ਘੱਟ ਗਿਣਤੀ ਦੇ ਵਿੱਚ ਪ੍ਰਦਰਸ਼ਨ ਕਰਦੇ ਆ ਅਤੇ ਇੱਥੇ ਵਿਦੇਸ਼ਾਂ ਦੇ ਵਿੱਚ ਨੌਜਵਾਨ ਅਤੇ ਬਜ਼ੁਰਗ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਨੌਜਵਾਨ ਹੀ ਆ, ਸਾਰੇ ਬੱਚੇ ਆ, ਇਹ ਪ੍ਰਦਰਸ਼ਨ ਕਰ ਰਹੇ ਆ। ਅਤੇ ਆਪਣੇ ਜਦੋਂ ਕਾਲੇ ਕਾਨੂੰਨ ਬਣੇ ਸੀਗੇ, ਉਸ ਦੌਰਾਨ ਕਹਿ ਦਈਏ ਵੀ ਉਦੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ 'ਚੋਂ ਲੱਖਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਵੀ ਗਏ ਸੀਗੇ ਅਤੇ ਉਦੋਂ ਕਾਲੇ ਕਾਨੂੰਨ ਤਾਂ ਹੀ ਰੱਦ ਹੋਏ ਸੀ ਜਦੋਂ ਲੋਕਾਂ ਦਾ ਇਕੱਠ ਸੀਗਾ, ਇਕੱਠੇ ਹੋ ਕੇ ਸਿਰ ਨਾਲ ਸਿਰ ਜੋੜ ਕੇ ਜਦੋਂ ਬੈਠੇ ਸੀ ਪੰਜਾਬ ਦੇ ਲੋਕ, 32 ਜਥੇਬੰਦੀਆਂ, ਤਾਂਹੀਓ ਮਸਲੇ ਦਾ ਹੱਲ ਹੋ ਗਿਆ ਸੀ। ਅਤੇ ਇੱਥੇ ਵੀ ਕਹਿ ਦਈਏ ਇਹ 2000 ਕਹਿ ਦਈਏ 24 ਦੀ ਗੱਲ ਆ, ਮਾਰਚ ਮਹੀਨੇ ਦੇ ਵਿੱਚ ਇਹ ਪ੍ਰਦਰਸ਼ਨ ਹੋਇਆ ਸੀਗਾ Venice city ਦੇ ਵਿੱਚ। Venice city ਕਹਿ ਦਈਏ ਵੀ Italy ਦੀ ਉਹ ਸਿਟੀ ਹੈ ਜਿਵੇਂ ਕਿ ਰੋਮ, ਹੋਰ ਬਹੁਤ ਸਾਰੀਆਂ ਸਿਟੀਆਂ, ਜਿਵੇਂ ਰੋਮ ਤਾਂ ਰਾਜਧਾਨੀ ਆ ਜਾਂਦੀ ਆ। ਇਹ ਜ਼ਿਲ੍ਹੇ ਆ ਇੱਕ ਹਿਸਾਬ ਦੇ, ਜਿੱਥੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਟੂਰਿਸਟ ਆਉਂਦਾ ਅਤੇ ਇਹਨਾਂ ਨੇ ਉਹ ਚੀਜ਼ ਚੁਣਦੇ ਆ ਜਿੱਥੇ ਕਿ ਟੂਰਿਸਟ ਨੂੰ ਵੀ ਪਤਾ ਲੱਗੇ ਵੀ ਸਾਡੇ ਲਈ ਜਿਹੜਾ ਸਰਕਾਰ ਨੇ ਕਾਨੂੰਨ ਬਣਾਇਆ ਜਾਂ ਕੋਈ ਵੀ ਪ੍ਰੋਗਰਾਮ ਬਣਾਇਆ, ਉਹ ਗਲਤ ਆ। ਅਤੇ ਇੱਥੇ ਉਹਨਾਂ ਨੇ ਆਪਦਾ ਜਿਵੇਂ ਸ਼ਕਤੀ ਪ੍ਰਦਰਸ਼ਨ ਕਰਕੇ ਸਰਕਾਰਾਂ ਨੂੰ ਆਪਦਾ ਰੋਸ ਜਤਾਉਣਾ ਹੁੰਦਾ, ਜਤਾਇਆ। ਪਰ ਪੁਲਿਸ ਵੀ ਸਾਰੇ ਪਾਸੇ ਖੜ੍ਹੀ ਆ, ਕੋਈ ਮਾਰ ਕੁੱਟ ਨਹੀਂ ਹੋ ਰਹੀ, ਕੋਈ ਧਮਕੀਆਂ ਨਹੀਂ ਦਿੱਤੀਆਂ ਜਾ ਰਹੀਆਂ। ਇੱਥੇ ਆਪਣੇ ਪਹਿਲਾਂ ਹੀ ਹੁੰਦਾ ਗਾ ਵੀ ਪਹਿਲਾਂ ਹੀ ਪੁਲਿਸ ਪਹੁੰਚ ਜਾਂਦੀ ਆ ਘਰੇ, ਬੰਦੇ ਦੇ ਘਰੇ ਜਾ ਕੇ ਪਹਿਲਾਂ ਕਹਿ ਕੇ ਆਉਂਦੇ ਆ ਵੀ ਹਾਂ ਵੀ ਪ੍ਰਦਰਸ਼ਨ ਨਾ ਕਰਿਓ, ਨਹੀਂ ਅਸੀਂ ਚੱਕ ਕੇ ਲੈ ਜਾਂਗੇ। ਅਤੇ ਜਾਂ ਪਹਿਲਾਂ ਹੀ ਛਾਪੇਮਾਰੀ ਸ਼ੁਰੂ ਹੋ ਜਾਂਦੀ ਹੈ ਵੀ ਪ੍ਰਦਰਸ਼ਨ ਨਾ ਕਰਿਓ, ਕਿਤੇ ਪ੍ਰਦਰਸ਼ਨ ਕਰ ਲਿਆ ਤਾਂ ਅਸੀਂ ਤੁਹਾਡਾ ਆਹ ਥ੍ਰੈਟ ਕਰਾਂਗੇ। ਪਰ ਇੱਥੇ ਵਿਦੇਸ਼ਾਂ ਦੇ ਵਿੱਚ ਭਾਵੇਂ ਡਿਵੈਲਪ ਹੋ ਚੁੱਕੇ ਆ ਕੰਟਰੀ, ਵੀ ਇੱਥੇ ਵੀ ਜਿਹੜੇ ਸਰਕਾਰਾਂ ਹੈਗੀਆਂ ਤਾਕਤਵਰ ਹੈਗੀਆਂ, ਪਰ ਇੱਥੇ ਵੀ ਕਿਸੇ ਵੀ ਗੱਲ 'ਤੇ ਪ੍ਰਦਰਸ਼ਨ ਕਰਦੇ ਆ, ਪਰ ਸਰਕਾਰਾਂ ਵੱਲੋਂ ਕੋਈ ਵੀ ਵਿਰੋਧ ਨਹੀਂ ਕੀਤਾ ਜਾਂਦਾ। ਪਰ ਇਹ ਚੀਜ਼ ਦਾ ਵਿਰੋਧ, ਕੋਈ ਵੀ ਚੀਜ਼ ਦਾ ਵਿਰੋਧ ਹੁੰਦਾ, ਉਹ ਤਾਂ ਹੀ ਹੁੰਦਾ ਗਾ ਕਿ ਉੱਥੇ ਕੋਈ ਚੀਜ਼ ਦੀ ਘਾਟ ਹੋਊਗੀ। ਅਤੇ ਇਸੇ ਤਰ੍ਹਾਂ ਜਿਹੜੇ ਇੱਥੋਂ ਦੇ ਲੋਕ ਆ, ਉਹਨਾਂ ਨੇ ਆਪਦਾ ਪ੍ਰਦਰਸ਼ਨ ਕੀਤਾ। ਤੁਸੀਂ ਦੇਖ ਸਕਦੇ ਹੋ ਪਾਸੇ ਖੜ੍ਹ ਕੇ ਵੀਡੀਓ ਬਣਾ ਰਿਹਾ ਸੀ। ਤੁਸੀਂ ਸਾਊਂਡ ਲਾ ਕੇ ਇਹਨਾਂ ਨੇ ਪੂਰਾ ਤਗੜਾ ਪ੍ਰਬੰਧ ਕੀਤਾ ਹੋਇਆ ਸੀ ਆਪਦਾ ਵੀ ਆਹ ਦੇਖੋ ਮੂਹਰੇ ਬੋਰਡ ਰੱਖੇ ਹੋਏ ਆ, ਨਿੱਕੇ ਨਿੱਕੇ ਜਵਾਕ ਆ, ਸਾਊਂਡ ਸਿਸਟਮ ਆਪਦਾ ਗੱਲਬਾਤ ਕਰ ਰਹੇ ਆ, ਦੱਸ ਰਹੇ ਆ ਵੀ ਕਿਸ ਵੇ 'ਤੇ ਅਸੀਂ ਆਪਦਾ ਪ੍ਰਦਰਸ਼ਨ ਕਰ ਰਹੇ ਹਾਂ। ਸਾਊਂਡ ਸਿਸਟਮ ਲਿਆ ਕੇ ਆਪਣੇ ਇੱਥੇ ਆਪਦਾ ਸਾਊਂਡ ਸਿਸਟਮ ਹੀ ਕਈ ਵਾਰ ਹੁੰਦਾ ਗਾ ਕਈਆਂ ਕੋਲੇ, ਅਤੇ ਇਹਨਾਂ ਨੇ ਆਪਦਾ ਪੂਰਾ ਪ੍ਰਬੰਧ ਕੀਤਾ ਹੈ ਵੀ ਕਿਸ ਵੇ 'ਤੇ ਆਪਾਂ ਇਸ ਦਾ ਵਿਰੋਧ ਕਰਨਾ। ਉਹ ਕੁੜੀ ਬੋਲ ਰਹੀ ਆ, ਨੌਜਵਾਨ ਕੁੜੀ ਸਾਰਿਆਂ ਨੂੰ ਆਪਦਾ ਦੱਸ ਰਹੀ ਆ ਵੀ ਅਸੀਂ ਇਸ ਮੋਟੋ 'ਤੇ, ਆਸ ਗੱਲ 'ਤੇ ਅਸੀਂ ਇੱਥੋਂ ਦਾ ਵਿਰੋਧ ਕਰ ਰਹੇ ਹਾਂ।
Dalla violenza, così almeno vorrebbero fare.
Questi sono i responsabili delle violenze che subiamo ogni giorno, degli stupri che subiamo ogni giorno. E ci siamo un po' stufate che anche sui giornali quello che esce sia semplicemente.
ਦੋਸਤੋ, ਤੁਸੀਂ ਉਸ ਕੁੜੀ ਦੀ ਗੱਲ ਸੁਣਦੇ ਸੀ, ਪਰ ਉਹ ਭਾਸ਼ਾ ਨਹੀਂ ਤੁਹਾਨੂੰ ਸਮਝ ਆਉਂਦੀ ਸੀ। ਇਟਾਲੀਅਨ ਭਾਸ਼ਾ ਦੇ ਵਿੱਚ ਜਾਂ ਕਦੀ ਇਹਨਾਂ ਦੀ ਆਪਦੀਆਂ ਭਾਸ਼ਾਵਾਂ ਦੇ ਵਿੱਚ ਗੱਲ ਕਰ ਰਹੇ ਸੀ। ਆਪਣੇ ਕਹਿੰਦੇ ਵੀ ਇੰਗਲਿਸ਼ ਨਾ ਬੋਲੇ ਤਾਂ ਕਹਿੰਦੇ ਵੀ ਵੱਡਾ ਕਦੇ ਲੀਡਰ ਹੀ ਨਹੀਂ ਬਣ ਸਕਦਾ। ਇੱਥੇ ਦੇਖ ਲਓ ਵੀ ਜਿਹੜੇ ਗੋਰੇ ਆ, ਉਹ ਆਪਦੀਆਂ ਭਾਸ਼ਾਵਾਂ ਦੇ ਵਿੱਚ ਗੱਲ ਕਰਦੇ ਆ। ਯੂਰਪ ਦੇ ਸਾਰੇ ਦੇਸ਼ ਆਪਦੀਆਂ ਭਾਸ਼ਾਵਾਂ ਦੇ ਵਿੱਚ ਗੱਲ ਕਰਦੇ ਆ ਅਤੇ ਪ੍ਰਦਰਸ਼ਨ ਵੀ ਆਪਦੇ ਭਾਸ਼ਾਵਾਂ ਦੇ ਵਿੱਚ ਕਰਦੇ ਆ। ਇੱਥੇ ਇੰਗਲਿਸ਼ ਨੂੰ ਹੀ ਤਰਜੀਹ ਵੱਧ ਤੋਂ ਵੱਧ ਦਿੱਤੀ ਜਾਂਦੀ ਆ, ਪਰ ਇੱਥੋਂ ਦੇ ਲੋਕ ਜਿਹੜੇ ਹੈਗੇ ਆ, ਆਪਦੀ ਭਾਸ਼ਾ ਲਈ ਬਹੁਤ ਜ਼ਿਆਦਾ ਕਹਿ ਦਈਏ ਦਿਲੋਂ ਸਪੋਰਟ ਕਰਦੇ ਆ ਅਤੇ ਇੱਥੋਂ ਦੇ ਲੋਕ ਬਹੁਤ ਘੱਟ ਗਿਣਤੀ ਦੇ ਵਿੱਚ ਅੰਗਰੇਜ਼ੀ ਬੋਲਦੇ ਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਆਪਣਾ ਕਿਸਾਨੀ ਸੰਘਰਸ਼ ਵਿੱਢਿਆ ਹੋਇਆ ਹੈ ਨਾ ਬਾਰਡਰਾਂ 'ਤੇ, ਉਹਨੂੰ ਮਜ਼ਬੂਤ ਕਰਨ ਦੀ ਲੋੜ ਆ। MSP ਦੀ ਲੜਾਈ ਉਹ ਇਕੱਲੇ ਪੰਜਾਬ ਦੀ ਨਹੀਂ, ਇਕੱਲੀ ਇੱਕ ਸਿੱਖ ਕਮਿਊਨਿਟੀ ਦੀ ਨਹੀਂ, ਉਹ ਸਾਰੀਆਂ ਕਮਿਊਨਿਟੀਆਂ ਦੇ ਲਈ ਆ। ਭਾਵੇਂ ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਈਸਾਈ ਆ, ਸਾਰੇ ਹੀ ਸੇਮ ਆ। ਪਰ ਜਦੋਂ ਕਿਸਾਨ ਦੀ ਗੱਲ ਆਉਂਦੀ ਆ, ਕਿਸਾਨ ਦੀ ਕੋਈ ਕਮਿਊਨਿਟੀ ਨਹੀਂ ਹੁੰਦੀ, ਕੋਈ ਜਾਤ ਨਹੀਂ ਹੁੰਦਾ, ਕੋਈ ਧਰਮ ਨਹੀਂ ਹੁੰਦਾ। ਇਸ ਲਈ ਸਭ ਨੂੰ ਲੜਨਾ ਚਾਹੀਦਾ ਬਰੋਬਰ ਰਹਿ ਕੇ ਅਤੇ ਪ੍ਰੋਟੈਸਟ ਕਰਨ ਦੀ ਲੋੜ ਆ, ਕਿਉਂਕਿ ਹਰ ਬੰਦੇ ਨੂੰ ਲੋੜ ਆ ਵੀ ਇਸ MSP ਦਾ ਹੱਲ ਹੋਵੇ ਅਤੇ ਕਿਸਾਨੀ ਮਜ਼ਬੂਤ ਹੋਵੇ ਅਤੇ ਹੋਰ ਵੀ ਬਹੁਤ ਸਾਰੇ ਹੱਲ ਕਰਾਉਣ ਦੀ ਲੋੜ ਆ। ਕਿਸਾਨੀ ਨੂੰ ਮਜ਼ਬੂਤ ਕਰਾਂਗੇ, ਬਹੁਤ ਵੱਡੀ ਇੰਡਸਟਰੀ ਆ ਕਿਸਾਨੀ, ਅਤੇ ਕਿਸਾਨੀ ਲਈ ਲੜਨ ਦੀ ਲੋੜ ਆ ਆਪਣੇ ਲੋਕਾਂ ਨੂੰ। ਚੰਗਾ ਜੀ, ਸਤਿ ਸ਼੍ਰੀ ਅਕਾਲ। ਅਗਲੀ ਵੀਡੀਓ ਦੇ ਵਿੱਚ, ਅਗਲੇ ਬਲੌਗ ਦੇ ਵਿੱਚ ਜ਼ਰੂਰ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।